ਅਗੇਂਸਟ ਡਰੱਗਸ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। 5 ਕਿਲੋ ਹੀਰੋਇਨ ਨਾਲ ਚਾਰ ਬੜੇ ਨੋਟੋਰੀਅਸ ਸਮਗਲਰਸ ਫੜੇ ਗਏ, ਜਿਨ੍ਹਾਂ 'ਚ ਇੱਕ ਲੇਡੀ ਸਮਗਲਰ ਵੀ ਹੈ। ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ, ਇਹ ਤੇ ਇਹਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਏਲੀਅਸ ਗੋਪੀ, ਦੋਨੋਂ ਮੁੱਠਿਆਂ ਵਾਲੀ ਪਿੰਡ ਹੈ ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ, ਉੱਥੋਂ ਦੇ ਰਹਿਣ ਵਾਲੇ ਹੈ। ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ। ਤੇ ਜਿਹੜੇ ਦੂਜੇ ਦੋ ਨੇ, ਮਨਿੰਦਰ ਸਿੰਘ ਤੇ ਜਰਮੇਲ ਸਿੰਘ। ਮਨਿੰਦਰ ਸਿੰਘ ਭਿੱਖੀਵਿੰਡ ਦਾ, ਤਰਨਤਾਰਨ ਡਿਸਟ੍ਰਿਕਟ, ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ, ਉਹ ਬਿਲਕੁਲ ਬਾਰਡਰ ਦੇ ਕੋਲ ਹੈ, ਫੈਂਸਿੰਗ ਦੇ ਕੋਲ। ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦੇਰ ਦੇ ਬਣੇ ਹੋਏ ਨੇ। ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ, ਕਿਉਂਕਿ ਟ੍ਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕੰਸਾਈਨਮੈਂਟ ਈਜ਼ੀ ਹੈ, because ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ, ਬਿਲਕੁਲ ਫੈਂਸਿੰਗ ਦੇ ਨਾਲ ਨੇ। ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ, ਇਹਦਾ ਹਸਬੈਂਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ 'ਚ ਬੰਦ ਹੈ, ਉਹਦਾ ਨਾਮ ਹੈਗਾ ਬਲਵੀਰ ਸਿੰਘ। ਇਹ ਗੰਗਾਨਗਰ ਡਿਸਟ੍ਰਿਕਟ 'ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। 2022 'ਚ ਉੱਥੇ ਫੜਿਆ ਗਿਆ ਸੀ 5 ਕਿਲੋ ਹੀਰੋਇਨ ਨਾਲ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ 'ਚ ਬੰਦ ਹੈ ਇਹ। ਉਹ ਜਿਹੜੀ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ, ਆਪਣੇ ਭਤੀਜੇ ਨਾਲ ਉਸ ਤੋਂ ਹਸਬੈਂਡ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਇਹ ਸੰਭਾਲਿਆ, ਆਪਣਾ ਸਮਗਲਿੰਗ ਦਾ ਕੰਮ। ਔਰ ਇਹਦੇ 'ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ 'ਚ, ਮੋਗਾ ਤੇ ਹੋਰ ਏਰੀਏ 'ਚ ਵੀ ਇਹ ਸਪਲਾਈ ਕਰ ਰਹੀ ਹੈ। ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ 'ਚ ਸਾਹਮਣੇ ਆਏ ਇਸ ਕਾਰਟਲ ਦੇ ਵਿੱਚ। ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ, ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ, ਇਸੇ ਕਰਕੇ ਉਹ ਜੁੜੇ ਹੋਏ ਸੀਗੇ। ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਭਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ, ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਆ 'ਚ ਲਈਆਂ, ਕੁਝ ਤਰਨਤਾਰਨ ਦੇ ਵਿੱਚ ਭਿੱਖੀਵਿੰਡ ਏਰੀਆ 'ਚ ਵੀ ਰਿਸੀਵ ਕੀਤੀਆਂ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਹਰਪ੍ਰੀਤ ਮੰਡੇਰ ਜੀ ਡੀਸੀਪੀ ਸਾਹਿਬ, ਨਵਜੋਤ ਜੀ ਏਡੀਸੀਪੀ, ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੀ ਉਹਨਾਂ ਦੀ ਟੀਮ ਨੇ, ਇੰਸਪੈਕਟਰ ਸਾਹਿਬ ਸਾਡੇ, ਬੜਾ ਅੱਛੀ ਕਾਰਗੁਜ਼ਾਰੀ ਇਹਨਾਂ ਦੀ ਪਿਛਲੇ ਦਿਨਾਂ 'ਚ ਵੀ ਰਹੀ। I really appreciate, we are proud of them. ਔਰ ਇਹਦੇ 'ਚ ਜੇ ਇਹਨਾਂ ਦੇ ਬੈਕਗ੍ਰਾਉਂਡ ਦੇਖੀਏ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ 19 ਕੁ ਸਾਲ ਦਾ ਹੈਗਾ ਤੇ 9ਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ ਆਰਐਫਕੇ ਜਿਹੜਾ ਥਾਣਾ ਹੈ ਫਿਰੋਜ਼ਪੁਰ, ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ। 28/2/2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਤੇ ਆ ਕੇ ਇਹਨੇ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ। ਬਲਜੀਤ ਕੌਰ ਪੰਜਵੀਂ ਪਾਸ ਹੈ, 32 ਸਾਲ ਦੀ ਇਹਦੀ ਏਜ ਹੈ। ਮਨਿੰਦਰ ਸਿੰਘ 34 ਸਾਲ ਹੈ, ਸਟੀਲ ਦੀ ਦੁਕਾਨ ਤੇ ਕੰਮ ਕਰਦਾ ਹੈ, ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ 2 ਹੈ। ਹਰਪ੍ਰੀਤ ਦੀ 26 ਸਾਲ ਉਮਰ ਹੈ, ਇਹ ਡਰਾਈਵਰ ਦਾ ਕੰਮ ਕਰਦਾ, ਪਲੱਸ 2 ਪਾਸ ਹੈ।
ਸਰ, 1 ਤਰੀਕ ਨੂੰ ਪਰਚਾ ਦਰਜ ਹੋਇਆ ਛੇਹਰਟੇ ਥਾਣੇ, ਉਹੀ ਮੈਟਰ ਹੈ ਕਿ ਹੋਰ ਜੀ?
ਹਾਂਜੀ, ਪਰਚਾ ਇਹ ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ। ਉਹ ਚ ਲਿੰਕੇਜਸ ਡਿਵੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦਿੱਤੀ ਹੈ। ਦੇਖੋ, ਪਤਾ ਕੀ ਗੱਲ ਹੁੰਦੀ ਹੈ, ਜੇ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਂਦੇ ਹਾਂ, ਆਪਣੇ ਸਾਰਿਆਂ ਦੇ ਮਤਲਬ ਇਹ ਸਮਝ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਇਫੈਕਟ ਹੋ ਜਾਂਦੀਆਂ, ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ।
ਮਨਿੰਦਰ ਵਾਲਾ ਕੇਸ ਇਹ ਦੋਨੋਂ ਇਕੱਠੇ ਹੈ ਕਿ ਵੱਖਰੇ ਵੱਖਰੇ?
ਨਹੀਂ ਨਹੀਂ, ਇਕੱਠੇ ਇੱਕੋ ਕੇਸ ਹੈ ਜੀ, ਇੱਕ ਨੰਬਰ FIR ਹੈ। ਮੈਂ ਇਹਦੇ 'ਚ ਇਹ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਈਅਰ ਦੇ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਜਿਹੜੀ FIR ਹੈ, ਇੱਕ ਨੰਬਰ FIR ਪਹਿਲੀ ਜਨਵਰੀ ਤੋਂ ਹੀ ਹੁੰਦੀ ਹੈ।
ਸਰ, ਆਰਗੇਨਾਈਜ਼ਡ ਕ੍ਰਿਮੀਨਲ ਵੀ ਇਦਾਂ ਇਸ ਤਰ੍ਹਾਂ ਕੰਮ ਨਹੀਂ ਕਰਦੇ ਜਿਸ ਤਰ੍ਹਾਂ ਕਿ ਬਲਜੀਤ ਕੌਰ ਕਰ ਰਹੀ ਸੀ, ਆਂਗਨਵਾੜੀ ਵਰਕਰ।
ਨਹੀਂ, ਇਹ ਆਂਗਣਵਾੜੀ ਨਹੀਂ ਹੈ ਜੀ, ਇਹ ਇਹ ਦੂਜਾ ਜੀ।
ਦੂਸਰਾ।
ਇਹ ਬਲਜੀਤ ਕੌਰ ਤਾਂ ਮੈਂ ਤੁਹਾਨੂੰ ਦੱਸਿਆ ਨਾ, ਆਪਣੇ ਹਸਬੈਂਡ ਨਾਲ, ਇਹਦਾ ਮੁੱਠਿਆਂ ਵਾਲੀ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਹੈ ਪੱਟੀ 'ਚ। ਉੱਥੋਂ ਇਹ ਹਸਬੈਂਡ ਪਹਿਲਾਂ ਕੰਮ ਕਰਦਾ ਸੀ, ਫਿਰ ਉਹ ਫੜਿਆ ਗਿਆ ਰਾਜਸਥਾਨ 'ਚ। ਉਸ ਤੋਂ ਬਾਅਦ ਬਲਜੀਤ ਕੌਰ ਨੇ ਆਪਣੇ ਭਤੀਜੇ ਗੁਰਪ੍ਰੀਤ ਨੂੰ ਨਾਲ ਲਾ ਲਿਆ ਉੱਥੋਂ ਚੁੱਕਣ ਨੂੰ, ਕਰਨ ਨੂੰ। ਅੱਛਾ, ਲੇਡੀ ਦੇ ਜਾਣ ਨਾਲ ਕੀ ਹੁੰਦਾ ਕਿ ਆਮ ਸ਼ੱਕ ਵੀ ਨਹੀਂ ਪੈਂਦਾ ਜਦੋਂ ਟਰੈਵਲ ਕਰਕੇ ਇਹ ਅੱਗੇ ਜਾ ਕੇ ਕੰਸਾਈਨਮੈਂਟ।
ਇਹ ਪਹਿਲਾਂ ਵੀ ਜਾਂਦੀ ਸੀ ਨਾਲ ਕਿ ਜਦੋਂ ਇਹਦਾ ਹਸਬੈਂਡ ਅੰਦਰ ਚਲਾ ਗਿਆ ਉਦੋਂ ਹੀ ਇਹਨੇ ਸ਼ੁਰੂ ਕੀਤਾ ਕਿ ਪਹਿਲੇ ਹਸਬੈਂਡ ਜਾਂਦੇ ਸੀ?
ਨਹੀਂ, ਪਹਿਲਾਂ ਇਹਦੇ ਧਿਆਨ 'ਚ ਵੀ ਸੀਗੀ, ਪਹਿਲਾਂ ਇਨਵੋਲਵਡ ਪਹਿਲਾਂ ਵੀ ਸੀਗੀ, ਬਟ ਉਸ ਤੋਂ ਬਾਅਦ ਇਹਨੇ ਟੇਕ ਓਵਰ ਕਰ ਲਿਆ ਪੂਰਾ ਆਪਣੇ ਭਤੀਜੇ ਨਾਲ ਰਲ ਕੇ, ਔਰ ਜਿਹੜੀ ਸਪਲਾਈ ਵਗੈਰਾ ਕਰਨ ਜਾਣ ਲੱਗੇ ਔਰ ਈਵਨ ਕੰਸਾਈਨਮੈਂਟਸ ਨੂੰ ਚੁੱਕਣ ਲੱਗੇ ਵੀ ਬਲਜੀਤ ਕੌਰ ਦਾ ਮੇਨ ਰੋਲ ਰਿਹਾ ਵਿੱਚ, ਆਪ ਫਿਜ਼ੀਕਲੀ ਆਪ ਪ੍ਰੈਜ਼ੈਂਟ ਰਹਿੰਦੀ ਰਹੀ ਹੈ।
ਲੇਡੀਜ਼ ਹੋਣ ਕਰਕੇ ਸ਼ੱਕ ਨਹੀਂ ਸੀ ਕਰਦੇ?
ਲੋਕੀ ਹੁੰਦਾ ਹੀ ਹੈ, ਨਹੀਂ ਟਰੈਵਲ ਕਰ ਰਹੇ, ਅਗਲਾ ਕਹਿੰਦਾ ਵੀ ਆਪਣੇ ਭਤੀਜੇ ਨਾਲ ਮੈਂ ਜਾ ਰਹੀ ਹਾਂ ਕਿਤੇ, ਉਹ ਉਹਦਾ ਫਾਇਦਾ ਲੈਂਦੇ ਰਹੇ ਹੈ ਜੋ ਇਹਨਾਂ ਦੀ ਪੁੱਛਗਿੱਛ ਹੈ।
ਇਹ ਜਿਹੜੀ ਕੰਸਾਈਨਮੈਂਟ ਸੀ, ਇਹ ਕਿੱਥੇ ਇਹਨਾਂ ਨੇ ਪਹੁੰਚਾਣੀ ਸੀ ਜਾਂ 5 ਕਿਲੋ?
ਇਹ ਬਸ ਇਦਾਂ ਹੀ ਅੱਗੇ ਤੋਂ ਅੱਗੇ ਜੀ, ਉਹ ਸਾਰੇ ਆਪਣੇ ਕੋਲ ਹੈ, ਜਿਵੇਂ ਤੁਹਾਨੂੰ ਮਾਲਵੇ ਦੀ ਗੱਲ ਦੱਸੀ ਆਪਾਂ, ਤੇ ਕੁਝ ਤਰਨਤਾਰਨ ਏਰੀਏ 'ਚ ਵੀ ਇਹਨਾਂ ਦੇ ਫਿਗਰ ਹੋਏ ਨੇ। ਉਹ ਅਸੀਂ ਤਾਂ ਨਹੀਂ ਜ਼ਿਆਦਾ ਨਾਮ ਲੈ ਰਹੇ, ਫਿਰ ਉਹ ਸਾਰਾ ਬੰਦੇ ਅਲਰਟ ਹੋ ਕੇ ਲੱਭਦੇ ਨਹੀਂ, ਪਹਿਲਾਂ ਹੀ ਖੱਬੇ ਸੱਜੇ ਹੋਏ ਹੋਏ ਆ।
ਹੋਰ ਉਮੀਦ ਹੈਗੀ ਹੈ ਕਿ ਹੋਰ ਵੀ ਅਰੈਸਟ ਹੋ ਸਕਦੀ ਹੈ ਇਹਦੇ ਵਿੱਚ?
ਅਰੈਸਟ ਡੈਫੀਨਿਟਲੀ ਹੋਏਗੀ ਜੀ, ਵਰਕ ਵੀ ਕਰ ਰਹੇ ਹਾਂ ਅਸੀਂ, ਕਿਉਂਕਿ ਜਿਹੜੇ ਜਦੋਂ ਇਹ ਫੜੇ ਜਾਂਦੇ ਨੇ, ਨੈਚੁਰਲੀ ਉਹ ਬਾਹਰਲੇ ਲੋਕ ਜਿਹੜੇ ਸਮਗਲਰ ਵਗੈਰਾ ਆਫਲਾਈਨ ਵਗੈਰਾ ਹੋ ਜਾਂਦੇ ਆ, ਤਾਂ ਉਸ 'ਚ ਥੋੜਾ ਰੁਕ ਜਾਂਦਾ, ਪਰ ਅਸੀਂ ਉਸ ਤੇ ਕੰਮ ਕਰ ਰਹੇ ਹਾਂ ਟੈਕਨੀਕਲੀ ਵੀ।
ਸਰ, ਕੰਸਾਈਨਮੈਂਟ ਡਰੋਨ ਰਾਹੀਂ ਆਈ ਸੀ?
ਸਰ, ਇਹ ਵੇਚਦੇ ਸੀ ਕਿ
ਹਾਂਜੀ,
ਡਰੋਨ ਰਾਹੀਂ ਕੰਸਾਈਨਮੈਂਟ ਆਈ?
ਸਾਰੀਆਂ ਡਰੋਨ ਰਾਹੀਂ ਜੀ, ਕਿਉਂਕਿ ਉੱਥੇ ਅਦਰਵਾਈਜ਼ ਤਾਂ ਬਾਰਡਰ ਫੈਂਸਿੰਗ ਹੈ ਜੀ ਇੰਨੀ ਉੱਚੀ, ਉੱਥੋਂ ਤਾਂ ਇਹਨਾਂ ਦੇ ਪਿੰਡ ਤੋਂ ਸੁੱਟ ਥਰੋਇੰਗ ਨਹੀਂ ਹੈ, ਸਾਰੀ ਡਰੋਨ ਨਾਲ ਹੀ ਹੈ ਜੀ।
ਸਰ, ਇਹ ਵੇਚਦੇ ਸੀ ਕਿ ਸਪਲਾਇਰ ਸੀ?
ਵੇਚਦੇ ਸੀ ਜੀ, ਰਿਸੀਵ ਕਰਕੇ ਵੇਚ ਕੇ ਪੈਸੇ ਕਮਾ ਰਹੇ ਸੀਗੇ। ਪ੍ਰਾਪਰਟੀ ਦੀ ਡਿਟੇਲਸ ਵੀ ਸਾਰੀਆਂ ਕਢਾਈਆਂ ਜਾ ਰਹੀਆਂ।
ਨਾ ਹੈਰੋਇਨ ਜਿਹੜੀ ਪਾਕਿਸਤਾਨੋਂ ਆਉਂਦੀ ਹੈ, ਫਿਰ ਹਵਾਲਾ ਰਾਹੀਂ ਪੈਸਾ ਜਾਂਦਾ ਹੈ ਜਾਂ ਕੀ ਇਹਦਾ ਗੱਲਬਾਤ ਹੈ ਜੀ?
ਹਾਂਜੀ, ਮਤਲਬ ਇਹ ਡਿਫਰੈਂਟ ਡਿਫਰੈਂਟ ਫਾਈਨੈਂਸ਼ੀਅਲ ਚੈਨਲਸ ਆਪਾਂ ਐਕਸਪਲੋਰ ਕਰਦੇ ਰਹਿੰਦੇ ਹਾਂ। ਪਿੱਛੇ ਜੇ ਫੜੇ ਵੀ ਆ ਬੰਦੇ, ਹੁਣ ਹੋਰ ਵੀ ਅਸੀਂ ਲੱਗੇ ਹੋਏ ਆ ਉਹਨੂੰ। ਸਾਨੂੰ ਉਮੀਦ ਹੈ ਕਿ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਾਈਨੈਂਸ਼ੀਅਲ ਨੈਟਵਰਕ ਨੂੰ ਐਕਸਪੋਜ਼ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ ਇਹ ਸਪਲਾਇਰ ਨੂੰ।
ਇਹ ਹੋਰ ਵੀ ਸਾਥੀ ਸਰ ਕਿ ਜਾਂ ਇਹੋ ਹੀ ਦੋ ਮੈਂਬਰ ਜਿਹੜੇ ਕਰਦੇ ਸੀ ਕੰਮ?
Thank you ਜੀ। ਨਹੀਂ, ਇਹ ਚਾਰ ਜਣੇ ਤਾਂ ਫੜੇ ਗਏ ਨਾ ਜੀ। ਇਹਨਾਂ ਦੇ ਅੱਗੇ ਜਿਹੜੇ ਕੰਟੈਕਟਸ ਨੇ, ਉਹਨਾਂ ਤੇ ਵਰਕ ਕਰ ਰਹੇ ਹਾਂ ਅਸੀਂ। ਥੋੜੇ ਇੱਧਰ ਉੱਧਰ ਹੋਏ ਹੋਏ ਨੇ ਲੋਕ, ਨੈਚੁਰਲੀ ਪਤਾ ਤਾਂ ਲੱਗ ਹੀ ਜਾਂਦਾ ਵੀ ਫੜੇ ਫੁੜੇ ਗਏ ਔਰ ਵੀ ਉਹਨਾਂ ਨੂੰ ਕਾਬੂ ਕਰਾਂਗੇ ਆਪਾਂ।
ਸਰ, ਸੋਸ਼ਲ ਮੀਡੀਆ ਦੇ ਥਰੂ ਅੱਜਕੱਲ ਜ਼ਿਆਦਾ ਜਿਹੜੀ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ, ਸੋਸ਼ਲ ਮੀਡੀਆ ਤੇ ਕੀ ਨਜ਼ਰ ਰੱਖੀ ਜਾ ਰਹੀ ਹੈ ਪੁਲਿਸ?
ਦੇਖੋ, ਸੋਸ਼ਲ ਮੀਡੀਆ ਤੇ ਤਾਂ ਅਸੀਂ ਸਾਡੀ ਸਪੈਸ਼ਲ ਸੈੱਲ ਹੈਗਾ ਸੋਸ਼ਲ ਮੀਡੀਆ, ਚੰਗਾ ਕੰਮ ਕਰ ਰਿਹਾ। ਬਟ ਕੀ ਹੈ ਕਿ ਕੁਝ ਐਪਸ ਜਿਹੜੇ ਨੇ, ਟੈਕਨੋਲੋਜੀ ਦਾ ਮਿਸਯੂਜ਼ ਕ੍ਰਿਮੀਨਲਸ ਕਰ ਰਹੇ ਨੇ। ਉਹ ਐਨਫੋਰਸਮੈਂਟ ਏਜੰਸੀਜ਼ ਵਾਸਤੇ ਇੱਕ ਪਜ਼ਲ ਡੈਫੀਨਿਟਲੀ ਬਣੀ ਰਹਿੰਦੀ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਰਿਜ਼ੋਲਵ ਕੀਤਾ ਜਾਵੇ ਉਹਨਾਂ ਨੰਬਰਸ ਨੂੰ ਤੇ ਉਹਨਾਂ ਐਪਸ ਦੇ ਵਿੱਚ, ਕਿਉਂਕਿ ਉਹਨਾਂ ਦੀ ਐਕਸੈਸਿਬਿਲਟੀ ਕੁਝ ਇੰਡੀਆ 'ਚ ਨਹੀਂ ਹੈ। ਸੋ ਉਹ ਦਿੱਕਤ ਜ਼ਰੂਰ ਹੈ, ਬਟ ਤੁਹਾਡੇ ਸਾਹਮਣੇ ਹੈ, ਆਪਾਂ ਅੱਛੇ ਰਿਜ਼ਲਟ ਦੇ ਰਹੀ ਹੈ ਸਾਡੀ ਟੀਮ, ਦਿਨ ਰਾਤ ਮਿਹਨਤ ਕਰ ਰਹੀ ਹੈ। I think ਇਹ ਜਿਹੜਾ ਪਹਿਲਾ ਹਫਤਾ ਹੀ ਅੱਜ ਹੋਇਆ ਤੇ ਆਪਣੀ ਅੱਛੀ ਰਿਕਵਰੀ ਹੋ ਗਈ ਹੈ।
ਇਹ ਜਿਹੜੀ ਮਹਿਲਾ ਮਹਿਲਾ ਦੀ ਬੱਚੀ ਹੋਰ ਪਰਿਵਾਰ ਦੇ ਮੈਂਬਰ ਕੋਈ ਹੈਗੇ ਨੇ?
ਹਾਂਜੀ। ਨਹੀਂ, ਹੁਣ ਬਲਜੀਤ ਕੌਰ ਤੇ ਉਹਦਾ ਸਾਡੇ ਤਾਂ ਇੰਨੇ ਤੱਕ ਹੀ ਆਈ ਹੈ, ਬਾਕੀ ਹਸਬੈਂਡ ਤਾਂ ਤੁਹਾਨੂੰ ਪਤਾ ਜੇਲ੍ਹ 'ਚ ਹੀ ਹੈ।
ਉਹਦੇ ਅੱਗੇ ਬਾਕੀ ਉਹਦੇ ਕੋਈ ਬੱਚੇ ਜਾਂ ਫਿਰ ਉਹਦੇ ਹੋਰ ਰਿਸ਼ਤੇਦਾਰ?
ਮੈਨੂੰ ਯਾਰ ਉਹਦੇ ਬਾਰੇ ਨਹੀਂ ਇਲਮ, ਐਵੇਂ ਗਲਤ ਕਵਾਂ।
ਸਰ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਜਾਏਗਾ ਜਿਹੜਾ ਰਾਜਸਥਾਨ ਜੇਲ੍ਹ ਤੋਂ ਉਹਦੀ ਇਨਵੋਲਵਮੈਂਟ ਪਾਈ ਗਈ ਹੈ?
ਹਾਂਜੀ। ਨਹੀਂ, ਉਹ ਉਹਦੀ ਨਹੀਂ, ਉੱਥੇ ਤਾਂ ਉੱਥੇ ਬੈਠਾ ਹੀ ਹੈ, ਬਟ ਉਹਨੂੰ ਪਤਾ ਹੀ ਹੈ ਪਿੱਛੋਂ ਕੰਮ ਚੱਲ ਰਿਹਾ ਇਹਨਾਂ ਦਾ, ਕਿੱਤਾ ਹੀ ਇਹ ਬਣਾ ਲਿਆ ਨਾ ਜੀ ਇਹਨਾਂ ਨੇ।
ਲਿੰਕ ਸਰ ਉਹ ਯੂਜ਼ ਹੁੰਦੇ ਹੋਣੇ ਨੇ ਜਿਹੜੇ ਉਹਦਾ ਹਸਬੈਂਡ ਕਰਦਾ ਸੀ।
ਨੈਚੁਰਲੀ ਉਹ ਲਿੰਕ ਤਾਂ ਫਿਰ ਇੱਕ ਦੂਜੇ ਨੂੰ ਪਾਸ ਔਨ ਕਰ ਦਿੰਦੇ ਆ ਨਾ ਜੀ।
ਠੀਕ ਹੈ ਸਰ।
Thank you ਜੀ।
ਸਰ, ਇੱਕ ਇਸ ਤੋਂ ਥੋੜਾ ਹਟ ਕੇ ਸਵਾਲ ਹੈ, ਡਰੈਗਨ ਡੋਰ ਬਹੁਤ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ।
ਬਾਅਦ ਚ ਕਰਦੇ ਆ ਯਾਰ, ਇਹਨੂੰ ਖਰਾਬ ਨਾ ਕਰੀਏ, ਹੁਣੀ ਕਰ ਦਿੰਦੇ ਆ ਇਸ ਤੋਂ ਬਾਅਦ। ਤੁਹਾਡੇ ਨਾਲ ਜਾਂਦੇ ਰੋਜ਼ ਤਾਂ ਤੁਸੀਂ ਖਬਰਾਂ। ਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। 5 ਕਿਲੋ ਹੀਰੋਇਨ ਨਾਲ ਚਾਰ ਬੜੇ ਨੋਟੋਰੀਅਸ ਸਮਗਲਰਸ ਫੜੇ ਗਏ, ਜਿਨ੍ਹਾਂ 'ਚ ਇੱਕ ਲੇਡੀ ਸਮਗਲਰ ਵੀ ਹੈ। ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ, ਇਹ ਤੇ ਇਹਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਏਲੀਅਸ ਗੋਪੀ, ਦੋਨੋਂ ਮੁੱਠਿਆਂ ਵਾਲੀ ਪਿੰਡ ਹੈ ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ, ਉੱਥੋਂ ਦੇ ਰਹਿਣ ਵਾਲੇ ਹੈ। ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ। ਤੇ ਜਿਹੜੇ ਦੂਜੇ ਦੋ ਨੇ, ਮਨਿੰਦਰ ਸਿੰਘ ਤੇ ਜਰਮੇਲ ਸਿੰਘ। ਮਨਿੰਦਰ ਸਿੰਘ ਭਿੱਖੀਵਿੰਡ ਦਾ, ਤਰਨਤਾਰਨ ਡਿਸਟ੍ਰਿਕਟ, ਹਰਪ੍ਰੀਤ ਸਿੰਘ ਲੋਪੋਕੇ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ, ਉਹ ਬਿਲਕੁਲ ਬਾਰਡਰ ਦੇ ਕੋਲ ਹੈ, ਫੈਂਸਿੰਗ ਦੇ ਕੋਲ। ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦੇਰ ਦੇ ਬਣੇ ਹੋਏ ਨੇ। ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ, ਕਿਉਂਕਿ ਟ੍ਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕੰਸਾਈਨਮੈਂਟ ਈਜ਼ੀ ਹੈ, because ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ, ਬਿਲਕੁਲ ਫੈਂਸਿੰਗ ਦੇ ਨਾਲ ਨੇ।
ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ, ਇਹਦਾ ਹਸਬੈਂਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ 'ਚ ਬੰਦ ਹੈ, ਉਹਦਾ ਨਾਮ ਹੈਗਾ ਬਲਵੀਰ ਸਿੰਘ। ਇਹ ਗੰਗਾਨਗਰ ਡਿਸਟ੍ਰਿਕਟ 'ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। 2022 'ਚ ਉੱਥੇ ਫੜਿਆ ਗਿਆ ਸੀ 5 ਕਿਲੋ ਹੀਰੋਇਨ ਨਾਲ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ 'ਚ ਬੰਦ ਹੈ ਇਹ। ਉਹ ਜਿਹੜੀ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ, ਆਪਣੇ ਭਤੀਜੇ ਨਾਲ ਉਸ ਤੋਂ ਹਸਬੈਂਡ ਬਲਵੀਰ ਸਿੰਘ ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਇਹ ਸੰਭਾਲਿਆ, ਆਪਣਾ ਸਮਗਲਿੰਗ ਦਾ ਕੰਮ। ਔਰ ਇਹਦੇ 'ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ 'ਚ, ਮੋਗਾ ਤੇ ਹੋਰ ਏਰੀਏ 'ਚ ਵੀ ਇਹ ਸਪਲਾਈ ਕਰ ਰਹੀ ਹੈ। ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ 'ਚ ਸਾਹਮਣੇ ਆਏ ਇਸ ਕਾਰਟਲ ਦੇ ਵਿੱਚ। ਜੇ ਆਪਾਂ ਮਨਿੰਦਰ ਸਿੰਘ ਤੇ ਹਰਪ੍ਰੀਤ ਵਾਲੀ ਗੱਲ ਕਰੀਏ, ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਭਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ, ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਆ 'ਚ ਲਈਆਂ, ਕੁਝ ਤਰਨਤਾਰਨ ਦੇ ਵਿੱਚ ਭਿੱਖੀਵਿੰਡ ਏਰੀਆ 'ਚ ਵੀ ਰਿਸੀਵ ਕੀਤੀਆਂ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਹਰਪ੍ਰੀਤ ਮੰਡੇਰ ਜੀ ਡੀਸੀਪੀ ਸਾਹਿਬ, ਨਵਜੋਤ ਜੀ ਏਡੀਸੀਪੀ, ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੀ ਉਹਨਾਂ ਦੀ ਟੀਮ ਨੇ, ਇੰਸਪੈਕਟਰ ਸਾਹਿਬ ਸਾਡੇ, ਬੜਾ ਅੱਛੀ ਕਾਰਗੁਜ਼ਾਰੀ ਇਹਨਾਂ ਦੀ ਪਿਛਲੇ ਦਿਨਾਂ 'ਚ ਵੀ ਰਹੀ। I really appreciate, we are proud of them. ਔਰ ਇਹਦੇ 'ਚ ਜੇ ਇਹਨਾਂ ਦੇ ਬੈਕਗ੍ਰਾਉਂਡ ਦੇਖੀਏ ਆਪਾਂ ਤਾਂ ਗੁਰਪ੍ਰੀਤ ਗੋਪੀ ਜਿਹੜਾ 19 ਕੁ ਸਾਲ ਦਾ ਹੈਗਾ ਤੇ 9ਵੀਂ ਪਾਸ ਹੈ। ਇਹਦੇ ਖਿਲਾਫ ਪਹਿਲਾਂ ਵੀ ਆਰਐਫਕੇ ਜਿਹੜਾ ਥਾਣਾ ਹੈ ਫਿਰੋਜ਼ਪੁਰ, ਉੱਥੇ ਐਨਡੀਪੀਐਸ ਦਾ ਹੀ ਪਰਚਾ ਦਰਜ ਹੈ। 28/2/2024 ਨੂੰ ਹੀ ਜਿਹੜੀ ਹੈ 23 ਨੂੰ ਇਹ ਬਾਹਰ ਆਇਆ ਵਾਪਸ ਤੇ ਆ ਕੇ ਇਹਨੇ ਮੁੜ ਕੇ ਇਹੋ ਜਿਹਾ ਕੰਮ ਸ਼ੁਰੂ ਕਰ ਦਿੱਤਾ। ਬਲਜੀਤ ਕੌਰ ਪੰਜਵੀਂ ਪਾਸ ਹੈ, 32 ਸਾਲ ਦੀ ਇਹਦੀ ਏਜ ਹੈ। ਮਨਿੰਦਰ ਸਿੰਘ 34 ਸਾਲ ਹੈ, ਸਟੀਲ ਦੀ ਦੁਕਾਨ ਤੇ ਕੰਮ ਕਰਦਾ ਹੈ, ਐਜੂਕੇਸ਼ਨ ਇਹਦੀ ਜਿਹੜੀ ਹੈਗੀ ਪਲੱਸ 2 ਹੈ। ਹਰਪ੍ਰੀਤ ਦੀ 26 ਸਾਲ ਉਮਰ ਹੈ, ਇਹ ਡਰਾਈਵਰ ਦਾ ਕੰਮ ਕਰਦਾ, ਪਲੱਸ 2 ਪਾਸ ਹੈ।
ਸਰ, 1 ਤਰੀਕ ਨੂੰ ਪਰਚਾ ਦਰਜ ਹੋਇਆ ਛੇਹਰਟੇ ਥਾਣੇ, ਉਹੀ ਮੈਟਰ ਹੈ ਜਾਂ ਹੋਰ ਹੈ ਜੀ?
ਹਾਂਜੀ, ਪਰਚਾ ਇਹ ਜਿਹੜਾ ਹੈਗਾ ਇਹ ਪਹਿਲੀ ਦਾ ਹੀ ਹੈ ਜੀ। ਉਹ 'ਚ ਲਿੰਕੇਜਸ ਡਿਵੈਲਪ ਕਰਕੇ ਤੁਹਾਨੂੰ ਸਾਰਾ ਅਸੀਂ ਡਿਟੇਲ ਦਿੱਤੀ ਹੈ। ਦੇਖੋ, ਪਤਾ ਕੀ ਗੱਲ ਹੁੰਦੀ ਹੈ, ਜੇ ਅਸੀਂ ਤੁਹਾਡੇ ਨਾਲ ਪਹਿਲਾਂ ਹੀ ਇਹ ਡਿਸਕਸ ਕਰ ਲੈਂਦੇ ਹਾਂ, ਆਪਣੇ ਸਾਰਿਆਂ ਦੇ ਮਤਲਬ ਇਹ ਸਮਝ ਦੇ ਵਿੱਚ ਗੱਲ ਆਉਣੀ ਚਾਹੀਦੀ ਹੈ ਕਿ ਇਹ ਫਿਰ ਰਿਕਵਰੀਆਂ ਇਫੈਕਟ ਹੋ ਜਾਂਦੀਆਂ ਕਿਉਂਕਿ ਲੋਕੀ ਅਲਰਟ ਹੋ ਜਾਂਦੇ ਆ।
ਸਰ,
ਤੋ
ਮਨਿੰਦਰ ਵਾਲਾ ਕੇਸ ਨੇ ਦੋਨੋਂ ਇਕੱਠੇ ਹੈ ਕਿ ਵੱਖਰੇ ਵੱਖਰੇ?
ਨਹੀਂ, ਇਕੱਠੇ ਇੱਕੋ ਕੇਸ ਹੈ ਜੀ, ਇੱਕ ਨੰਬਰ ਐਫਆਈਆਰ ਹੈ। ਮੈਂ ਇਹਦੇ 'ਚ ਇਹ ਵੀ ਐਪਰੀਸ਼ੀਏਟ ਕਰਦਾ ਕਿ ਨਿਊ ਇਅਰ ਦੇ ਵਿੱਚ ਆਮ ਇਹ ਹੁੰਦੀ ਹੈ ਕਿ ਜਿਹੜਾ ਇੱਕ ਪੋਜ਼ਿਟਿਵ ਜਿਹੜੀ ਰਿਕਵਰੀ ਨਾਲ ਸ਼ੁਰੂ ਕੀਤੀ ਗਈ ਹੈ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦੀ ਜਿਹੜੀ ਐਫਆਈਆਰ ਹੈ, ਇੱਕ ਨੰਬਰ ਐਫਆਈਆਰ 1 ਜਨਵਰੀ ਤੋਂ ਹੀ ਹੁੰਦੀ ਹੈ।
ਸਰ, ਆਰਗੇਨਾਈਜ਼ਡ ਕ੍ਰਿਮੀਨਲ ਵੀ ਇਦਾਂ ਇਸ ਤਰ੍ਹਾਂ ਕੰਮ ਨਹੀਂ ਕਰਦੇ ਜਿਸ ਤਰ੍ਹਾਂ ਕਿ ਬਲਜੀਤ ਕੌਰ ਕਰ ਰਹੀ ਸੀ, ਆਂਗਨਵਾੜੀ ਵਰਕਰ।
ਨਹੀਂ, ਇਹ ਆਂਗਣਵਾੜੀ ਨਹੀਂ ਹੈ ਜੀ,
ਇਹ ਦੂਸਰਾ ਮੈਟਰ।
ਦੂਸਰਾ ਜੀ
ਇਹ ਦੂਜਾ ਜੀ। ਇਹ ਬਲਜੀਤ ਕੌਰ ਤਾਂ ਮੈਂ ਤੁਹਾਨੂੰ ਦੱਸਿਆ ਨਾ, ਆਪਣੇ ਹਸਬੈਂਡ ਨਾਲ, ਇਹਦਾ ਮੁੱਠਿਆਂ ਵਾਲੀ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਆ ਪੱਟੀ 'ਚ। ਉੱਥੋਂ ਇਹ ਹਸਬੈਂਡ ਪਹਿਲਾਂ ਕੰਮ ਕਰਦਾ ਸੀ, ਫਿਰ ਉਹ ਫੜਿਆ ਗਿਆ ਰਾਜਸਥਾਨ 'ਚ। ਉਸ ਤੋਂ ਬਾਅਦ ਬਲਜੀਤ ਕੌਰ ਨੇ ਆਪਣੇ ਭਤੀਜੇ ਗੁਰਪ੍ਰੀਤ ਨੂੰ ਨਾਲ ਲਾ ਲਿਆ ਉੱਥੋਂ ਚੁੱਕਣ ਨੂੰ, ਕਰਨ ਨੂੰ। ਅੱਛਾ, ਲੇਡੀ ਦੇ ਜਾਣ ਨਾਲ ਕੀ ਹੁੰਦਾ ਕਿ ਆਮ ਸ਼ੱਕ ਵੀ ਨਹੀਂ ਪੈਂਦਾ ਜਦੋਂ ਟਰੈਵਲ ਕਰਕੇ ਇਹ ਅੱਗੇ ਜਾ ਕੇ ਕੰਸਾਈਨਮੈਂਟ।
ਇਹ ਪਹਿਲਾਂ ਵੀ ਕਰਦੀ ਸੀ ਨਾਲ ਕਿ ਜਦੋਂ ਇਹਦਾ ਹਸਬੈਂਡ ਅੰਦਰ ਚਲਾ ਗਿਆ ਉਦੋਂ ਹੀ ਇਹਨੇ ਸ਼ੁਰੂ ਕੀਤਾ ਕਿ ਪਹਿਲੇ ਹਸਬੈਂਡ ਨੂੰ ਕਰਦੇ ਸੀ?
ਨਹੀਂ, ਪਹਿਲਾਂ ਇਹਦੇ ਧਿਆਨ 'ਚ ਵੀ ਸੀਗੀ, ਪਹਿਲਾਂ ਇਨਵੋਲਵਡ ਪਹਿਲਾਂ ਵੀ ਸੀਗੀ, ਬਟ ਉਸ ਤੋਂ ਬਾਅਦ ਇਹਨੇ ਟੇਕ ਓਵਰ ਕਰ ਲਿਆ ਪੂਰਾ ਆਪਣੇ ਭਤੀਜੇ ਨਾਲ ਰਲ ਕੇ, ਔਰ ਜਿਹੜੀ ਸਪਲਾਈ ਵਗੈਰਾ ਕਰਨ ਜਾਣ ਲੱਗੇ ਔਰ ਈਵਨ ਕੰਸਾਈਨਮੈਂਟਸ ਨੂੰ ਚੁੱਕਣ ਲੱਗੇ ਵੀ ਬਲਜੀਤ ਕੌਰ ਦਾ ਮੇਨ ਰੋਲ ਰਿਹਾ ਵਿੱਚ, ਆਪ ਫਿਜ਼ੀਕਲੀ ਆਪ ਪ੍ਰੈਜ਼ੈਂਟ ਰਹਿੰਦੀ ਰਹੀ ਹੈ।
ਲੇਡੀਜ਼ ਹੋਣ ਕਰਕੇ ਸ਼ੱਕ ਨਹੀਂ ਸੀ ਕਰਦੇ?
ਲੋਕੀ ਹੁੰਦਾ ਹੀ ਹੈ, ਨਹੀਂ ਟਰੈਵਲ ਕਰ ਰਹੇ, ਅਗਲਾ ਕਹਿੰਦਾ ਵੀ ਆਪਣੇ ਭਤੀਜੇ ਨਾਲ ਮੈਂ ਜਾ ਰਹੀ ਹਾਂ ਕਿਤੇ, ਉਹ ਉਹਦਾ ਫਾਇਦਾ ਲੈਂਦੇ ਰਹੇ ਹੈ ਜੋ ਇਹਨਾਂ ਦੀ ਪੁੱਛਗਿੱਛ ਹੈ।
ਇਹ ਜਿਹੜੀ ਕੰਸਾਈਨਮੈਂਟ ਸੀ, ਇਹ ਕਿੱਥੇ ਇਹਨਾਂ ਨੇ ਪਹੁੰਚਾਣੀ ਸੀ ਜਾਂ 5 ਕਿਲੋ?
ਇਹ ਬਸ ਇਦਾਂ ਹੀ ਅੱਗੇ ਤੋਂ ਅੱਗੇ ਜੀ, ਉਹ ਸਾਰੇ ਆਪਣੇ ਕੋਲ ਹੈ, ਜਿਵੇਂ ਤੁਹਾਨੂੰ ਮਾਲਵੇ ਦੀ ਗੱਲ ਦੱਸੀ ਆਪਾਂ, ਤੇ ਕੁਝ ਤਰਨਤਾਰਨ ਏਰੀਏ 'ਚ ਵੀ ਇਹਨਾਂ ਦੇ ਫਿਗਰ ਹੋਏ ਨੇ। ਉਹ ਅਸੀਂ ਤਾਂ ਨਹੀਂ ਜ਼ਿਆਦਾ ਨਾਮ ਲੈ ਰਹੇ, ਫਿਰ ਉਹ ਸਾਰਾ ਬੰਦੇ ਅਲਰਟ ਹੋ ਕੇ ਲੱਭਦੇ ਨਹੀਂ, ਪਹਿਲਾਂ ਹੀ ਖੱਬੇ ਸੱਜੇ ਹੋਏ ਹੋਏ ਆ।
ਹੋਰ ਉਮੀਦ ਹੈਗੀ ਹੈ ਕਿ ਹੋਰ ਵੀ ਅਰੈਸਟ ਹੋ ਸਕਦੀ ਹੈ ਇਹਦੇ ਵਿੱਚ?
ਅਰੈਸਟ ਡੈਫੀਨਿਟਲੀ ਹੋਏਗੀ ਜੀ, ਵਰਕ ਵੀ ਕਰ ਰਹੇ ਹਾਂ ਅਸੀਂ, ਕਿਉਂਕਿ ਜਿਹੜੇ ਜਦੋਂ ਇਹ ਫੜੇ ਜਾਂਦੇ ਨੇ ਨੈਚੁਰਲੀ ਉਹ ਬਾਹਰਲੇ ਲੋਕ ਜਿਹੜੇ ਸਮਗਲਰ ਵਗੈਰਾ ਆਫਲਾਈਨ ਵਗੈਰਾ ਹੋ ਜਾਂਦੇ ਆ, ਤਾਂ ਉਸ 'ਚ ਥੋੜਾ ਰੁਕ ਜਾਂਦਾ, ਪਰ ਅਸੀਂ ਉਸ ਤੇ ਕੰਮ ਕਰ ਰਹੇ ਹਾਂ ਟੈਕਨੀਕਲੀ ਵੀ।
ਸਰ, ਇਹ ਵੇਚਦੇ ਸੀ ਕਿ
ਇਹ ਸਾਰੇ ਕੰਸਾਈਨਮੈਂਟ ਦਾ ਡਰੋਨ ਰਾਹੀਂ ਆਈ ਸੀ?
ਹਾਂਜੀ,
ਡਰੋਨ ਰਾਹੀਂ ਕੰਸਾਈਨਮੈਂਟ ਆਈ?
ਸਾਰੀਆਂ ਡਰੋਨ ਰਾਹੀਂ ਜੀ, ਕਿਉਂਕਿ ਉੱਥੇ ਅਦਰਵਾਈਜ਼ ਤਾਂ ਬਾਰਡਰ ਫੈਂਸਿੰਗ ਹੈ ਜੀ ਇੰਨੀ ਉੱਚੀ, ਉੱਥੋਂ ਤਾਂ ਇਹਨਾਂ ਦੇ ਪਿੰਡ ਤੋਂ ਸੁੱਟ ਥਰੋਇੰਗ ਨਹੀਂ ਹੈ, ਸਾਰੀ ਡਰੋਨ ਨਾਲ ਹੀ ਹੈ ਜੀ।
ਸਰ, ਇਹ ਵੇਚਦੇ ਸੀ ਕਿ ਸਪਲਾਇਰ ਸੀ?
ਵੇਚਦੇ ਸੀ ਜੀ, ਰਿਸੀਵ ਕਰਕੇ ਵੇਚ ਕੇ ਪੈਸੇ ਕਮਾ ਰਹੇ ਸੀਗੇ। ਪ੍ਰਾਪਰਟੀ ਦੀ ਡਿਟੇਲਸ ਵੀ ਸਾਰੀਆਂ ਕਢਾਈਆਂ ਜਾ ਰਹੀਆਂ।
ਨਾ ਹੈਰੋਇਨ ਜਿਹੜੀ ਪਾਕਿਸਤਾਨੋਂ ਆਉਂਦੀ ਹੈ, ਖੈਰ ਹਵਾਲਾ ਰਾਹੀਂ ਪੈਸਾ ਜਾਂਦਾ ਹੈ ਜਾਂ ਕੀ ਇਹਦਾ ਗੱਲਬਾਤ ਹੈ ਜੀ, ਕਿਉਂਕਿ
ਹਾਂਜੀ, ਮਤਲਬ ਇਹ ਡਿਫਰੈਂਟ ਡਿਫਰੈਂਟ ਫਾਈਨੈਂਸ਼ੀਅਲ ਚੈਨਲਸ ਆਪਾਂ ਐਕਸਪਲੋਰ ਕਰਦੇ ਰਹਿੰਦੇ ਹਾਂ। ਪਿੱਛੇ ਜੇ ਫੜੇ ਵੀ ਆ ਬੰਦੇ, ਹੁਣ ਹੋਰ ਵੀ ਅਸੀਂ ਲੱਗੇ ਹੋਏ ਆ ਉਹਨੂੰ। ਸਾਨੂੰ ਉਮੀਦ ਹੈ ਕਿ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਾਈਨੈਂਸ਼ੀਅਲ ਨੈਟਵਰਕ ਨੂੰ ਐਕਸਪੋਜ਼ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ।